ਕਿਉਂ ਕਰਦੇ ਹਿੰਦੂਤਵਾਦੀ ਸਰਕਾਰ ਪਾਕਿਸਤਾਨ ਦੇ ਨਾਲ ਜੰਗ ਛੇੜਨਾ ਚਾਹੁੰਦੀ ਹੈ ਜੇ ਜੰਗ ਛਿੜ ਗਿਆ ਤੇ ਇੱਕ ਪਾਸੇ Hindu ਕੌਮ ਹੈ ਇੱਕ ਪਾਸੇ Musalman ਕੌਮ ਹੈ ਉਹਦੇ ਵਿੱਚ Sikh ਕੌਮ ਹੈ ਇਸ ਜੰਗ ਦੇ ਵਿੱਚ ਸਾਨੂੰ ਦੋਨੋਂ ਪਾਸਿਆਂ ਤੋਂ ਪੀਸਿਆ ਜਾ ਸਕਦਾ ਜੀ ਦਾ ਮਤਲਬ ਹੈ ਕਿ ਹਮੇਸ਼ਾ ਦੇ ਲਈ ਜਿਹੜਾ ਹਿੰਦੂ ਕੌਮ ਦੇ ਵਿੱਚ ਕੰਡਾ ਹੈਗਾ ਉਹ ਹਿੰਦੂ ਕੌਮ ਇਹ ਜੰਗ ਲਾਥੇ ਇਹ ਕੰਡਾ ਕੱਢਣਾ ਚਾਹੁੰਦੀ ਹੈ ਤੇ ਸਿੱਖਾਂ ਦਾ ਖਾਤਮਾ ਕਰਨਾ ਚਾਹੁੰਦੀ ਹੈ ਸਾਡੀ پارٹی ਸਮਝਦੀ ਹੈ ਇਸ ਦਲੀਲ ਨੂੰ ਤੇ ਅਸੀਂ ਇਕੱਲੇ ਨਹੀਂ ਇਸ ਨੂੰ ਚੜਨ ਦੇਣਾ ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਦੌਰ ਦਰਜਣ ਹਿੰਦੂ ਮਾਰੇ ਗਏ ਆ ਪਰ ਸਾਡੇ ਹਿੰਦੁਸਤਾਨ ਦੀਆਂ ਇੰਟੈਲੀਜੈਂਸ ਏਜੰਸੀਆਂ ਇੰਡੀਆਂ ਤਕੜੀਆਂ ਪਰ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਇਹ ਕਤਲ ਕਿੰਨੇ ਕੀਤਾ ਹੈ ਬੇਸ਼ੱਕ ਰੋਮ ਖੁਫੀਆ ਮਹਿਕਮਾ ਹੋਵੇ ਆਈਬੀ ਹੋਵੇ ਸਪੈਸ਼ਲ ਫੋਰਸ ਹੋਵੇ ਪੀਜੀ ਹੋਵੇ ਸੀਬੀਆਈ ਹੋਵੇ ਐਨਆਈਏ ਹੋਵੇ ਬੀਐਸਐਫ ਸੀਆਰਪੀ ਸੀਆਈਐਸ ਆਰਐਫਐਟੀਬੀਪੀ ਜਿਹੜੀਆਂ ਸਾਡੀਆਂ ਐਮਬੈਸੀਆਂ ਹੈਗੀਆਂ ਸਾਰੀਆਂ ਦੁਨੀਆਂ ਦੇ ਵਿੱਚ ਉਹਦੇ ਵਿੱਚ ਰੌ ਦੇ ਵੀ ਅਫਸਰ ਹੈ ਆਈਬੀ ਦੇ ਵੀ ਅਫਸਰ ਹੈ ਤੇ ਮਿਲਟਰੀ ਦੇ ਵੀ ਅਫਸਰ ਹੈਗੇ ਆ ਸਾਰੀਆਂ ਐਂਬੈਸੀਆਂ ਦੇ ਵਿੱਚ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਡੇ ਕੋਲੇ ਜਾਂ ਸਰਕਾਰ ਦੇ ਕੋਲੇ ਇਤਲਾਹ ਕਿਉਂ ਨਹੀਂ ਮਿਲੀ ਕਿ ਇਹ ਕੰਮ ਜਿਹੜਾ ਕਰਾਉਣਾ ਪੇਲਗਾਮ ਕਸ਼ਮੀਰ ਦੇ ਵਿੱਚ ਹੋਇਆ ਇਹਨੂੰ ਰੋਕਿਆ ਕਿਉਂ ਨਹੀਂ ਗਿਆ ਇੰਨਾ ਖਰਚਾ ਜਸੂਸ ਦੇ ਉੱਤੇ ਹੁੰਦਾ ਕਿ ਇਹਨਾਂ ਦੇ ਕੋਲੇ ਅਰਬਾਂ ਕਰੋੜਾਂ ਰੁਪਈਆਂ ਦੀਆਂ ਫੰਡ ਹੈਗੀ ਹੈ ਪੈਸਾ ਪਰ ਉਸ ਦਾ ਹਸਾਬ ਕਿਤਾਬ ਕੋਈ ਗਵਰਨਮੈਂਟ ਨਹੀਂ ਦੇਖਦੀ ਔਰ ਇਹ ਜੜੀਆਂ ਇੰਟੈਲੀਜੈਂਸ ਏਜੰਸੀਆਂ ਇਹ ਪਾਰਲਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ ਵੱਡੇ ਵੱਡੇ ਮੁਲਕ ਤੁਸੀਂ ਦੇਖੇ ਐ ਅਮਰੀਕਾ ਬ੍ਰਿਟਾਨੀਆ ਇਹਨਾਂ ਦੀਆਂ ਖੁਫੀਆ ਏਜੰਸੀਆਂ ਆਪਣੀ ਆਪਣੀ ਪਾਰਲਮੈਂਟ ਨੂੰ ਜ਼ਿੰਮੇਵਾਰ ਹੁੰਦੀਆਂ ਮੈਂ ਪਿਛਲੀ ਵਾਰੀ ਪਾਰਲਮੈਂਟ ਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਇਹ ਏਜੰਸੀਆਂ ਨੂੰ ਤੁਸੀਂ ਜ਼ਿੰਮੇਵਾਰ ਬਣਾਓ ਪਾਰਲਮੈਂਟ ਦੇ ਪਰ ਇਹ ਮਨਾਈਆਂ ਕਰਦੀਆਂ ਦੇਸ਼ ਦੀ ਰੱਖਿਆ ਤਾਂ ਕੀ ਕਰਨੀ ਸੀ ਪਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਾਰੇ ਗਏ ਐਨਾਂ ਮਹੀਨਿਆਂ ਦੇ ਵਿੱਚ ਇੰਨਾ ਦੇ ਵਿੱਚ ਇੰਨਾ ਸਾਰਿਆਂ ਦਾ ਹੱਥ ਸੀਗਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਲੈ ਕੇ ਉਹਦੇ ਹੋਮ ਮਿਨਿਸਟਰ ਅਮਿਤ ਸ਼ਾ ਦੂਸਰਾ ਰਾਜਨਾਥ ਸਿੰਘ ਮਿਲਟਰੀ ਦਾ ਵਜ਼ੀਰ ਜੈ ਸ਼ੰਕਰ ਬਦੇਸ਼ਰੀ ਮਾਮਨੇ ਦਾ ਵੀਰ ਅਜੀਤ ਡੋਇਲ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਅਮਰੀਕਾ ਨੇ ਕੱਲ ਹੀ ਨਮਾ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਮਕੂਫ ਕੱਢ ਦਿੱਤਾ ਕਿਉਂ ਕਰ ਕਿਉਂ ਆਪਣੇ ਕੰਮ ਦੇ ਵਿੱਚ ਭਰਪੂਰ ਨਹੀਂ ਸੀਗਾ ਪਰ ਇੱਥੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਕਿਉਂ ਕਰਕੇ ਆਰਐਸਐਸ ਦਾ ਪੱਕਾ ਨਿੱਕਰ ਧਾਰੀ ਹੈ ਇਹ ਉਸੇ ਤੇ ਉਸੇ ਤਰ੍ਹਾਂ ਚੱਲਦਾ ਆਉਂਦਾ ਹੈ ਇਹ ਜਿਹੜੀ ਸਾਜਸ ਹੈ ਸਾਰੀ ਜਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਰੋ ਦਾ ਮੁਖੀ ਰਵੀ ਸਿਣਾ ਤੇ ਗੁਰਦਾਸਪੁਰ ਦਾ ਐਸਐਸਪੀ ਸਮਤ ਗੋਇਲ ਜਿਹੜਾ ਬਾਦਲ ਦੇ ਵਿੱਚ ਰੋ ਦਾ ਮੁਖੀ ਬਣਿਆ ਇਹਨਾਂ ਸਾਰਿਆਂ ਨੇ ਇਹ ਇੱਕ ਪਲਾਨ ਕੱਢੀ ਕਿ ਜਿਹੜੇ-ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੇ ਖਾਲਿਸਤਾਨ ਦੀ ਗੱਲ ਕਰਦੇ ਆ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ ਉਹਨਾਂ ਵਿੱਚੋਂ ਤੁਸੀਂ ਦੇਖੋ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਤਾ ਰਿੱਪੂ ਦਮਨ ਸਿੰਘ ਮਲਖ ਨੂੰ ਕੈਨੇਡਾ ਦੇ ਵਿੱਚ ਮਾਰਤਾ ਆਪਣੇ ਮੋਗੇ ਦੇ ਮੁੰਡੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਬ੍ਰਿਟਾਣੀਆਂ ਦੇ ਵਿੱਚ ਅਵਤਾਰ ਸਿੰਘ ਠੰਡੇ ਨੂੰ ਮਾਰਤਾ ਆਪਣੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਪਾਕਿਸਤਾਨ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਆ ਹੁਣੇ ਹੁਣ ਹਰੀਨੋ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਹਿੰਦੁਸਤਾਨ ਦੀ ਮੋਦੀ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਹੈ ਤਾਂ ਮੇਰਾ ਮਤਲਬ ਕਹਿੰਦਾ ਹੈ ਕਿ ਇਹ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਜੁੱਜੇ ਮੋਸ਼ਾ ਦੀ ਬਾਦਸ਼ਾਹੀ ਤੋੜ ਕੇ ਇਸ ਨੇ ਸਿੱਖਾਂ ਨੂੰ ਮਰਵਾਇਆ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲੇ ਹੀ ਪਤਾ ਲੱਗ ਗਿਆ ਕਿ ਪੰਨੂ ਨੂੰ ਮਰਵਾਦਣਿਆ ਅਮਰੀਕਾ ਨੇ ਉਹ ਪਹਿਲੇ ਹੀ ਫੜ ਲਿਆ ਜਿਹੜਾ ਖਾਤਿਰ ਸੀ ਤੇ ਰੌਦਾ ਅਫਸਰ ਇੱਕ ਆਦਮ ਸੀਗਾ ਹੈਗੇ ਸਾਰੇ ਉੱਤੋਂ ਦੀ ਉੱਤੋਂ ਹੈ ਮੋਦੀ ਜੀ ਜਜ਼ਾਦਤ ਤੇ ਜਿਹੜੇ ਵਜ਼ੀਰਾਂ ਦੇ ਨਾਮ ਹੈ ਲੈ ਆ ਇਹ ਸਾਰਿਆਂ ਦੀ ਸਾਜਸ ਦੇ ਨਾਲ ਇਹ ਦੁਨੀਆ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਗਏ ਆ ਇਹ ਬਹੁਤ ਗੰਭੀਰ ਸਵਾਲ ਹੈ ਹੁਣ ਜੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਸਾਡਾ ਦਿਲ ਵੀ ਰੋਂਦਾ ਹੈ ਕਿ ਬੇਗਨਾ ਆਦਮੀ ਨਹੀਂ ਮਾਰੇ ਜਾਣੇ ਚਾਹੀਦੇ ਪਰ ਸਾਧ ਸੰਗਤ ਜੀ ਅਸੀਂ ਪੁੱਛਦੇ ਹਾਂ ਕਿ ਸਨ 2000 ਦੇ ਵਿੱਚ ਜਿਹੜਾ ਅਮਰੀਕਾ ਦਾ ਪ੍ਰਧਾਨ ਬਿਲ ਕਲਿੰਟਨ ਆਏ ਸੀਗੇ ਉਦੋਂ ਹਿੰਦੁਸਤਾਨ ਭਾਜਪੀ ਐਲਕੇੜਵਾਨੀ ਵੱਜਪਈ ਦੀ ਸਰਕਾਰ ਨੇ ਸਨ 2000 ਦੇ ਵਿੱਚ ਚਿੱਠੀ ਸਿੰਘਪੁਰੇ ਕਸ਼ਮੀਰ ਵਿੱਚ 43 ਸਿੱਖ ਬੇਗਨਾ ਮਰਵਾਤੇ ਸੀਗੇ ਉਹ ਤਾਂ ਜਵਾਬ ਕੀ ਦੇਣਗੇ ਇਹ ਸਾਨੂੰ ਪਤਾ ਹੋਣਾ ਚਾਹੀਦਾ ਫਿਰ ਇਹ ਹੀ ਲੋਕਾਂ ਨੇ ਅੱਗੇ ਚੱਲਦੇ ਆਂ ਗੁਰੂ ਹਰਾਈ ਸਾਹਿਬ ਦਾ ਗੁਰਦੁਆਰਾ ਕਾਬਲ ਅਫਗਾਨਿਸਤਾਨ ਦੇ ਵਿੱਚ ਸੀ ਉੱਥੇ 25 ਸਿੱਖਾਂ ਨੂੰ ਕਤਲ ਕਰਵਾਤਾ 2013 ਦੇ ਵਿੱਚ ਗੁਜਰਾਤ ਦੇ ਵਿੱਚ ਜਦੋਂ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ 60000 ਜ਼ਿਮੀਦਾਰ ਸ਼ਾਸਤਕਰ ਇਸ ਦੁਸ਼ਟ ਨੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਬੇਕਾਰ ਬਣਾਤਾ ਇਹਦਾ ਜਵਾਬ ਕੀ ਹੈ ਜੇ ਪਹਿਲਗਾਮ ਦਾ ਜਵਾਬ ਲੈਣਾ ਹੈ ਇਹ ਮੈਨੂੰ ਇਹਦੇ ਜਵਾਬ ਚਾਹੀਦੇ ਆ ਫਿਰ ਅਕਤੂਬਰ 2021 ਦੇ ਵਿੱਚ ਸਿਜੀ ਨਗਰ ਦੇ ਵਿੱਚ ਇੱਕ ਬੀਬੀ ਸਾਡੀ ਪ੍ਰਿੰਸੀਪਲ ਸਤਿੰਦਰ ਕੌਰ ਸੀਗੀ ਉਸ ਨੂੰ ਆਈਐਸਆਈ ਨੇ ਮਰਵਾਤਾ ਅਜੇ ਤੱਕ ਇੰਡੀਆ ਨੇ ਕੋਈ ਪਤਾ ਨਹੀਂ ਲਿਆ ਫਿਰ ਰਾਤ ਦੇ ਵਿੱਚ ਵੀ ਮਾਰਚ 2018 ਦੇ ਵਿੱਚ 38 ਸਿੱਖ ਆਈਐਸਆਈਐਸ ਤੋਂ ਮਰਵਾਤੇ ਉਹਦਾ ਇੰਡੀਆ ਨੇ ਕੋਈ ਪਤਾ ਨਹੀਂ ਲਿਆ ਨਾ ਸਾਡੇ ਨਾਲ ਅਫਸੋਸ ਕੀਤਾ ਜੇ ਤੁਵੇਂ ਇਹ 38 ਸਿੱਖ 2018 ਦੇ ਵਿੱਚ ਮਰਵਾਤੇ ਸੀ ਆਈਐਸਆਈਸ ਨਾਲ اس بڑے کیرلا دیا نرس بیبیاں بھی پھڑیاں سی آئی ایس آئی ایس نے پر کیوں کر کے کیرلا دے مسلمان آئی ایس آئی ایس دے پر تیسی گے دیتی سیرلا دیا چھڑا دیتی ہیں گیا پر اے اٹھتی سکھ مارے گئے اسی بڑی کوشش کی تھی ਕੀ ਇੰਡੀਆ ਇਹਦੀ ਭਾਲ ਕਰੇ ਪ੍ਰਸਾਦ ਸਿੰਘ ਜੀ ਸਾਨੂੰ ਤਾਂ ਇਹ ਸਮਝ ਨਹੀਂ ਕੁਛ ਹੁਣ ਇਹਨਾਂ ਨੂੰ ਮੌਕਾ ਆਇਆ ਹੋਇਆ ਹੈ ਕਿ ਜੇ ਸਿੱਖ ਇਹਨਾਂ ਨੂੰ ਚੁਭਦੇ ਹੈ ਉਧਰ ਹਿੰਦੂ ਦੀ ਫੌਜ ਲੱਗ ਜੇ ਇੱਧਰ ਮੁਸਲਮਾਨ ਦੀ ਫੌਜ ਲੱਗ ਜੇ ਇਹ ਸਿੱਖ ਵਿਚਾਰ ਆਉਂਦੇ ਹੈ ਇਹ ਵਿੱਚ ਪਿੱਛੇ ਜਾਣ ਸੋ ਮੇਰਾ ਮਤਲਬ ਹੈ ਇਹ ਮੀਟਿੰਗ ਬਹੁਤ ਜ਼ਰੂਰੀ ਹੈ ਅਸੀਂ ਕਹਿੰਦੇ ਆਂ ਕਿ ਅਸੀਂ ਅਮਨ ਚਾਹੁੰਦੇ ਆਂ ਅਮਨ ਕਿਵੇਂ ਪੈਦਾ ਹੁੰਦਾ ਹੈ ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ ਅਸੀਂ ਕਹਿੰਦੇ ਆਂ ਸੈਣੀ ਵਾਲੇ ਨੂੰ ਵਪਾਰ ਦੇ ਲਈ ਖੋਲੋ ਸਾਡੀਆਂ ਕਣਕਾਂ ਉੱਥੇ ਵਿਕਣ ਆਜਦਾ ਰੇਟ ਸਾਡੀ ਕਣਕ ਦਾ 2500 ਰੁਪਇਆ ਕਵਿੰਟਲ ਹੈ ਪਾਰ ਜੇ ਚਲੇ ਜਾਈਏ ਪਾਕਿਸਤਾਨ ਦੇ ਵਿੱਚ ਇਹਦਾ ਮੁੱਲ 700 ਰੁਪਇਆ ਕਵਿੰਟਲ ਹੈ 1000 ਜਾਂ 1100 ਰੁਪਏ ਦਾ ਫਰਕ ਹੈ ਕੀ ਸਾਡੀ ਮਾਲੀ ਹਾਲਤ ਦੇ ਵਿੱਚ ਤੇ ਦਿੱਲੀ ਨਾਲ ਆ ਜੂਗੀ ਜੇ ਸਾਡੀਆਂ ਜਿੰਸਾਂ ਇਸ ਤਰ੍ਹਾਂ ਵੇਕਣ ਲੱਗ ਪੈਣ ਉੱਤੇ ਰੂਮਸ ਤੱਕ ਜਾਣ ਸੈਂਟਰਲ ਏਸ਼ੀਆ ਤੱਕ ਜਾਣ ਰਾਖਰਾਨ ਤੱਕ ਜਾਣ ਪਿਛਲੀ ਵਾਰੀ ਚੋਨਾ ਪਹਿਲਾਂ ਪਹਿਲਾਂ ਵਿਖਿਆ 2700 ਰੁਪਏ ਕਿਵੰਟਲ ਬਾਸਮਤੀ ਸਾਡੀ ਤੇ ਜੇ ਪਾਕਿਸਤਾਨ ਦਾ ਮੋਲਖ ਅਗਲਾ ਟੱਪ ਜੋ ਈਰਾਨ ਉੱਥੇ 20000 ਰੁਪਇਆ ਖੰਡਰ ਸਾਡੀ ਬਾਸਮਤੀ ਦੀ ਕੀਮਤ ਹੈ ਕਿ ਸਾਨੂੰ ਫਿਰ ਸਾਰੇ ਜਾਣ ਕੇ ਬਣਾ ਰਹੇ ਸਾਡਾ ਕੋਈ ਉੱਥੇ ਹੈ ਨਹੀਂਗਾ ਮਾਈ ਬਾਪ ਹੁਣ ਜੇ جنگ ਲਾਉਣਾ ਹੈ ਮੋਦੀ ਪ੍ਰਾਈਮ ਮਿਨਿਸਟਰ ਹੈ ਇੱਦਾਂ ਇੱਕ ਕਮੇਟੀ ਬਣਾਈ ਹੈ ਜਿਹਨੂੰ ਕਹਿੰਦੇ ਸਿਕਿਉਰਿਟੀ ਕਮੇਟੀ ਉਹਦੇ ਵਿੱਚ ਕੋਈ ਸਿੱਖ ਮੁਸਲਮਾਨ ਨਹੀਂ ਹੈ ਇਹਦਾ ਮਤਲਬ ਹੈ ਕਿ ਜਿਹੜਾ ਇੰਡੀਆ ਇੱਕ ਧਰਮ ਨਿਰਪੱਖ ਮੁਲਕ ਹੈ ਜਿੱਦੇ ਵਿੱਚ ਮੁਸਲਮਾਨ, ਈਸਾਈ, ਸਿੱਖ ਸ਼ੈਡਿਊਲ ਕਾਸ ਸਾਰੇ ਰਹਿੰਦੇ ਆ ਕਿ ਸਿਰਫ ਇੱਕ ਫਿਰਕਾ ਹਿੰਦੂਆਂ ਦਾ ਹੀ ਇੱਡਾ ਵੱਡਾ ਜੰਗ ਲਾ ਦੂਗਾ